ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਜੀ Meenu.
ਭੈਣ ਜੀ, ਕੀ ਪ੍ਰੋਬਲਮ ਸੀ? ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲਈ ਹੈ ਜਿਹੜੀ?
ਮੈਨੂੰ ਜੀ ਸਕਿਨ ਦੀ ਪ੍ਰੋਬਲਮ ਸੀ।
ਕੀ ਸਮੱਸਿਆ ਆ ਜਾਂਦੀ ਸੀ?
ਮਤਲਬ ਖਾਰਸ਼ ਹੁੰਦੀ ਸੀ, ਦਾਣੇ ਹੋ ਜਾਂਦੇ ਸੀ ਹੱਥਾਂ ਤੇ ਇਹਨਾਂ ਤੇ, ਮੈਂ ਸੌ ਨਹੀਂ ਸਕਦੀ ਸੀ ਰਾਤ ਨੂੰ ਤੇ ਉੱਠ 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 ਕੇ ਮੈਨੂੰ
ਕੀ ਕੀ ਦਿੱਕਤ ਆਉਂਦੀ ਸੀ?
ਦਿੱਕਤ ਇਹੀ ਖਾਰਸ਼ ਹੁੰਦੀ ਸੀ, ਦਾਣੇ ਜਿਹੇ ਹੋ ਜਾਂਦੇ ਸੀ ਵੱਡੇ ਵੱਡੇ ਤੇ ਸਕਿਨ ਖਰਾਬ ਹੋ ਜਾਂਦੀ ਸੀ।
ਅੱਛਾ ਜੀ। ਕਿੰਨੇ ਕੁ ਇਲਾਜ ਕਰਵਾਏ ਫਿਰ ਤੁਸੀਂ, ਡਾਕਟਰ ਕਿੰਨੇ ਕੁ ਬਦਲੇ?
ਇਲਾਜ ਤਾਂ ਜੀ ਮੈਂ ਬਹੁਤ ਕਰਾਇਆ, ਮੈਨੂੰ ਫਰਕ ਨਹੀਂ ਲੱਗਿਆ ਕਿਤੇ।
ਕਿਤੋਂ ਨਹੀਂ ਫਰਕ ਪਿਆ?
ਨਹੀਂ ਜੀ, ਕਿਤੇ ਨਹੀਂ ਫਰਕ ਪਿਆ।
ਕਿੱਥੋਂ ਫਰਕ ਪਿਆ ਭਾਈ ਫਿਰ?
ਮੈਨੂੰ ਜੀ ਡਾਕਟਰ ਸ਼ਾਰਦਾ ਤੋਂ ਫਰਕ ਪਿਆ।
ਇੱਥੇ ਤਾਂ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਮੈਨੂੰ ਕਿਸੇ ਮੇਰੀ ਫਰੈਂਡ ਨੇ ਦੱਸਿਆ ਸੀ।
ਫਰੈਂਡ ਨੇ ਦੱਸਤਾ ਦਿੱਤਾ ਹੈ ਨਾ।
ਹਾਂਜੀ।
ਕਿੰਨੀ ਦੇਰ ਇਲਾਜ ਚੱਲਿਆ ਤੁਹਾਡਾ ਇੱਥੇ?
ਮੈਂ 15-20 ਦਿਨ ਦਵਾਈ ਖਾਈ, ਮੈਨੂੰ ਫਰਕ ਲੱਗਿਆ।
ਟੋਟਲ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਮੇਰੇ ਜੀ 6 ਮਹੀਨੇ ਲੱਗੇ।
6 ਮਹੀਨੇ 'ਚ ਠੀਕ ਹੋ ਗਏ ਬਿਲਕੁਲ?
ਹਾਂਜੀ ਜੀ, ਹਾਂ, ਠੀਕ ਹੋ ਗਏ।
ਦਿਖਾਓਗੇ ਹੁਣ?
ਹਾਂਜੀ, ਨਹੀਂ ਹੈ ਨਹੀਂ ਜੀ ਹੁਣ ਤਾਂ।
ਦਾਣੇ ਤਾਂ ਨਹੀਂ ਹੋ ਗਏ ਹੁਣ? ਹੁਣ ਤਾਂ ਜਮੀ ਸਕਿਨ ਠੀਕ ਹੋ ਗਈ ਹੈ ਨਾ?
ਹਾਂਜੀ, ਆ ਦੇਖੋ, ਸਾਰੀ ਚੀਜ਼ ਤੇ ਹੁੰਦੀ ਸੀ।
ਆਹਾ, ਬਿਲਕੁਲ ਠੀਕ ਹੋ ਹੈ ਨਾ? ਕੀ ਕਹਿਣਾ ਚਾਹੁੰਦੇ ਇੱਥੇ ਦੇ ਇਲਾਜ ਬਾਰੇ?
ਹਾਂਜੀ ਹਾਂਜੀ। ਇੱਥੇ ਦੇ ਇਲਾਜ ਬਾਰੇ ਮੈਂ ਕਹਿੰਦੀ ਵੀ ਜਿਹਨਾਂ ਨੂੰ ਕੋਈ ਕਿਸੇ ਨੂੰ ਪ੍ਰੋਬਲਮ ਹੋਵੇ, ਤੁਸੀਂ ਡਾਕਟਰ ਸਾਹਿਬ ਦਾ ਕੋਲ ਕੋਈ ਵੀ ਆ ਕੇ ਆਪਣਾ ਇਲਾਜ ਕਰਾ ਸਕਦਾ ਹੈ।
ਠੀਕ ਹੋ ਤੁਸੀਂ? ਖੁਸ਼ ਹੋ?
ਹਾਂਜੀ, ਮੈਂ ਠੀਕ ਹੈ ਜੀ, ਹਾਂਜੀ।
ਚਲੋ, ਪਰਮਾਤਮਾ ਤੁਹਾਨੂੰ ਇਦਾਂ ਹੀ ਠੀਕ ਰੱਖੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।